ਇਹ ਜਿਹੜਾ ਸਾਡਾ ਪੈਸਾ ਸਾਡਾ ਪੈਨਸ਼ਨਰ ਦਾ। ਨੰਬਰ 2, ਅਸੀਂ ਟਰਾਂਸਫਰ ਮੁਲਾਜ਼ਮ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ 'ਚ, ਜਦੋਂ ਮਿਊਨਿਸਪਲ ਕਾਰਪੋਰੇਸ਼ਨ ਬਣੀ ਸੀ 96 ਚ, ਸਾਨੂੰ ਉੱਧਰ ਟਰਾਂਸਫਰ ਕੀਤਾ ਜੀ ਕਾਰਪੋਰੇਸ਼ਨ ਨੂੰ ਚਲਾਉਣ ਵਾਸਤੇ। ਸਾਨੂੰ ਮਿਲ ਨਹੀਂ ਰਿਹਾ। ਮੈਂ ਹਾਰਟ ਪੇਸ਼ੈਂਟ ਆ, ਮੇਰੀ 5000 ਦੀ ਦਵਾਈ ਆਉਂਦੀ ਆ। ਉਹ ਮੇਰਾ ਕੈਮਿਸਟ ਵਾਲਾ ਵਾਕਫ ਆ 22 ਸੈਕਟਰ, ਉਹਦੇ ਕੋਲ ਜਾ ਕੇ ਵਿਚਾਰੇ ਕੋਲ ਉਧਾਰ ਲੈ ਲਈਦੀ ਆ। ਦੋ ਮੇਰੀਆਂ ਕਿਸ਼ਤਾਂ ਜਾਂਦੀਆਂ, ਇੱਕ ਕਾਰ ਦੀ ਕਿਸ਼ਤ ਜਾਂਦੀ ਆ, ਇੱਕ ਮੇਰਾ ਹੋਰ ਲੋਨ ਲਿਆ ਉਹਦੀ ਜਾਂਦੀ ਆ, ਇੱਕ 5 ਤਰੀਕ ਨੂੰ ਜਾਂਦੀ ਆ, ਇੱਕ ਮੇਰੀ 10 ਤਰੀਕ ਨੂੰ ਜਾਂਦੀ ਆ।
ਜੇ ਤੁਸੀਂ ਕਿਰਾਏ 'ਚ ਆਪਣੇ ਮਕਾਨ ਬਿਲਡਿੰਗ ਵੇਚ ਕੇ ਲੈਂਦੇ ਆ, ਪਹਿਲਾਂ ਲੈਣੀ ਬਹੁਤ ਔਖੀ ਆ। ਜੇ ਤੁਸੀਂ 50 ਲੱਖ ਦੀ ਕੋਈ ਚੀਜ਼ ਲੈਂਦੇ ਆ ਤਾਂ 4 ਲੱਖ ਰੁਪਏ ਤੁਹਾਨੂੰ ਉਹਦਾ ਸਟੈਂਪ ਡਿਊਟੀ ਦਾ ਖਰਚਾ ਹੀ ਪੈ ਜਾਂਦਾ। ਸ਼ਹਿਰ ਵਾਸੀਆਂ ਨੂੰ, ਆਮ ਬੰਦੇ ਨੂੰ ਤੋੜ ਕੇ ਰੱਖ ਦਿੱਤੀ ਹੈ। ਜੇ ਇਹਨਾਂ ਦਾ ਆਹੀ ਹਾਲ ਰਿਹਾ, ਮੈਨੂੰ ਲੱਗਦਾ ਨਹੀਂ ਜਿਸ ਹਿਸਾਬ ਨਾਲ ਫਿਰ ਇਹਨਾਂ ਨੇ ਐਮਪੀ ਹਾਰੇ ਤੇ ਭਾਰਤੀ ਜਨਤਾ ਪਾਰਟੀ, ਉਸ ਹਿਸਾਬ ਨਾਲ ਆਉਣ ਵਾਲੇ ਸਮੇਂ ਵਿੱਚ ਕਾਰਪੋਰੇਸ਼ਨ ਵੀ ਜਾਏਗੀ।
ਆਪਣੇ ਕਾਰਪੋਰੇਸ਼ਨ ਤੇ ਪ੍ਰੋਬਲਮ ਆਈ ਹੋਈ ਆ, ਫੰਡ ਨਹੀਂ ਆ ਰਹੇ, ਜਿਵੇਂ ਫੰਡ ਆਵੇ ਤੁਹਾਨੂੰ ਦੇ ਦਾਂਗੇ।
ਵੇਟ ਕਰੋ।
ਇੰਨੀ ਗੱਲ ਤਾਂ ਉਹਨਾਂ ਨੇ ਕਹੀ ਨਹੀਂ। ਸਾਨੂੰ ਸਿੱਧਾ ਹੀ ਉਹਨਾਂ ਨੇ ਝਾੜਤਾ, ਨਹੀਂ ਮਿਲੇਗੀ, ਆਗੇ ਵੀ ਨਹੀਂ ਮਿਲੇਗੀ, ਡੀਏ ਨਹੀਂ ਮਿਲਾ ਤਾਂ क्या ਹੋ ਜਾਏਗਾ, ਕੁਝ ਨਹੀਂ ਹੋਗਾ। ਜੇ ਅਸੀਂ ਉਹਨਾਂ ਨੂੰ ਆਪਣੇ ਰੂਲ ਸਮਝਾਉਣ ਲੱਗ ਪੈਂਦੇ ਤੇ ਫਿਰ ਤੂੰ ਤੂੰ ਮੈਂ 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 ਹੋ ਜਾਣੀ ਸੀ। ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਆ, ਇਹਨੂੰ ਚੰਗੇ ਸੁਚੱਜੇ ਢੰਗ ਨਾਲ ਚਲਾਓ। ਜਿਹੜੇ ਅਸੀਂ ਲੋਕਾਂ ਨੇ ਸਾਰੀ ਆਪਣੀ ਜਿਹੜੀ ਜਵਾਨੀ ਸੀ ਤੁਹਾਡੇ ਪਬਲਿਕ ਵਾਸਤੇ, ਪਬਲਿਕ ਵਰਕਸ ਡਿਪਾਰਟਮੈਂਟ ਚੋਂ ਹੀ ਰਿਟਾਇਰ ਹੋਇਆ ਨਾ, ਤੇ ਪਬਲਿਕ ਵਾਸਤੇ ਹੀ ਆਪਣੀ ਜਵਾਨੀ ਸਾਰੀ ਗਾਲਤੀ ਇੱਥੇ। ਅਸੀਂ ਆਪਣਾ ਗੁਜ਼ਾਰਾ ਰੋਟੀ ਪਾਣੀ ਕਿੱਦਾਂ ਕਰਾਂਗੇ, ਦਵਾਈਆਂ ਕਿੱਦਾਂ ਲਵਾਂਗੇ?
ਜੇ ਕਿਸੇ ਪੈਨਸ਼ਨਰ ਨੂੰ ਪੈਨਸ਼ਨ ਨਾ ਮਿਲੇ ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਕੀ ਹਾਲਤ ਹੁੰਦੀ ਹੋਊਗੀ। ਅਸੀਂ ਇਸ ਗੱਲ ਕਰ ਰਹੇ ਹਾਂ ਚੰਡੀਗੜ੍ਹ ਦੇ ਨਗਰ ਨਿਗਮ ਦੀ। ਚੰਡੀਗੜ੍ਹ ਦੇ ਨਗਰ ਨਿਗਮ ਚੋਂ ਰਿਟਾਇਰ ਹੋਏ ਜਿਹੜੇ ਮੁਲਾਜ਼ਮ ਨੇ, ਮਾਰਚ ਮਹੀਨੇ ਦੀ ਵੀ ਉਹਨਾਂ ਨੂੰ ਅੱਜ ਤੱਕ ਪੈਨਸ਼ਨ ਨਹੀਂ ਮਿਲੀ। ਉਹ ਜੋ ਜਾਣਕਾਰੀ ਮਿਲੀ ਹੈ, ਫਰਵਰੀ ਮਹੀਨੇ ਦੀ ਪੈਨਸ਼ਨ ਵੀ ਕਾਫੀ ਲੇਟ ਮਿਲੀ ਸੀ। ਉਹ ਜਿਹੜੀ ਚਿੰਤਾ ਵਾਲੀ ਗੱਲ ਇਹ ਹੈ ਵੀ ਜਿਹੜੇ ਪੈਨਸ਼ਨਾਂ ਦਾ ਫੰਡ ਹੈ, ਉਹਦੇ ਵਿੱਚੋਂ ਪਤਾ ਲੱਗਾ ਵੀ ਜਿਹੜਾ ਕਾਰਪੋਰੇਸ਼ਨ ਬਹੁਤ ਵਿੱਤੀ ਸੰਕਟ 'ਚ ਹੈ, 56 ਕਰੋੜ ਰੁਪਇਆ ਕਢਾ ਕੇ ਤੇ ਹੋਰ ਖਰਚੇ ਕਰ ਰਿਹਾ, ਪਰ ਪੈਨਸ਼ਨਰ ਜਿਹੜੇ ਪੈਨਸ਼ਨਾਂ ਦੀ ਉਡੀਕ ਕਰ ਰਹੇ ਨੇ। ਅੱਜ ਸਾਡੇ ਨਾਲ ਵਿਕਟਮ ਨੇ ਇੱਕ ਪੈਨਸ਼ਨਰ ਹਰਜਿੰਦਰ ਸਿੰਘ, ਉਹ ਮੌਜੂਦ ਨੇ ਤੇ ਨਾਲ ਹੀ ਅਸੀਂ ਸੀਨੀਅਰ ਡਿਪਟੀ ਮੇਅਰ ਜਸਵੀਰ ਬੰਟੀ ਹੁਣਾਂ ਨੂੰ ਬੁਲਾਇਆ ਵੀ ਇਹ ਸਥਿਤੀ ਕੀ ਹੈ, ਕਾਰਪੋਰੇਸ਼ਨ ਕਿਹੜੇ ਪਾਸੇ ਜਾ ਰਹੀ ਹੈ।
ਅਸੀਂ ਮਿਨਿਸਟਰੀ ਸਟਾਫ ਦੇ ਸਾਡੇ ਮੁਲਾਜ਼ਮ ਗਏ ਸੀ ਮਿਲਣ ਉੱਥੇ ਨਾਲ ਹੀ ਸਾਡੇ, ਉਹਨਾਂ ਨੇ ਦੱਸਿਆ ਪੂਰਾ ਉਹਨਾਂ ਨੂੰ, ਉਹ ਕਲੈਰੀਕਲ ਦੇ ਆ, ਉਹਨਾਂ ਸਾਰਾ ਉਹਨਾਂ ਨੂੰ ਨੌਲੇਜ ਆ, ਉਹਨਾਂ ਸਭ ਕੁਝ ਸਮਝਾਇਆ ਕਿ ਇਹ ਜਿਹੜਾ ਸਾਡਾ ਪੈਸਾ ਸਾਡਾ ਪੈਨਸ਼ਨਰ ਦਾ। ਨੰਬਰ 2, ਅਸੀਂ ਟਰਾਂਸਫਰ ਮੁਲਾਜ਼ਮ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ 'ਚ, ਜਦੋਂ ਮਿਊਨਿਸਪਲ ਕਾਰਪੋਰੇਸ਼ਨ ਬਣੀ ਸੀ 96 ਚ, ਸਾਨੂੰ ਉੱਧਰ ਟਰਾਂਸਫਰ ਕੀਤਾ ਜੀ ਕਾਰਪੋਰੇਸ਼ਨ ਨੂੰ ਚਲਾਉਣ ਵਾਸਤੇ, ਨਾ ਕਿ ਪੱਕੇ ਇੱਥੇ ਮਰਜ ਹੋਣ। ਤੇ ਪੈਸਾ ਸਾਡਾ ਉੱਧਰੋਂ ਆ ਰਿਹਾ, ਸਾਨੂੰ ਮਿਲ ਨਹੀਂ ਰਿਹਾ। ਮੈਂ ਹਾਰਟ ਪੇਸ਼ੈਂਟ ਆ, ਮੇਰੀ 5000 ਦੀ ਦਵਾਈ ਆਉਂਦੀ ਆ। ਉਹ ਮੇਰਾ ਕੈਮਿਸਟ ਵਾਲਾ ਵਾਕਫ ਆ 22 ਸੈਕਟਰ, ਉਹਦੇ ਕੋਲ ਜਾ ਕੇ ਵਿਚਾਰੇ ਕੋਲ ਉਧਾਰ ਲੈ ਲਈਦੀ ਆ।
ਦੋ ਮੇਰੀਆਂ ਕਿਸ਼ਤਾਂ ਜਾਂਦੀਆਂ, ਇੱਕ ਕਾਰ ਦੀ ਕਿਸ਼ਤ ਜਾਂਦੀ ਆ, ਇੱਕ ਮੇਰਾ ਹੋਰ ਲੋਨ ਲਿਆ ਉਹਦੀ ਜਾਂਦੀ ਆ, ਇੱਕ 5 ਤਰੀਕ ਨੂੰ ਜਾਂਦੀ ਆ, ਇੱਕ ਮੇਰੀ 10 ਤਰੀਕ ਨੂੰ ਜਾਂਦੀ ਆ।
ਜੀ ਜੀ
ਠੀਕ ਆ, ਮੈਂ ਆਪਣੇ ਭਤੀਜੇ ਕੋ ਆਪਣੇ ਅਕਾਊਂਟ 'ਚ ਪੈਸੇ ਪਵਾਏ 2 ਮਹੀਨੇ ਪਹਿਲਾਂ ਆ ਵੀ ਮੈਨੂੰ ਪ੍ਰੋਬਲਮ, ਮੈਨੂੰ ਕਮ ਸੇ ਕਮ ਜੇ ਮੇਰੀ ਕਿਸ਼ਤ ਰੋਕੀ ਤਾਂ ਮੈਨੂੰ ਵਿਆਜ ਪਊਗਾ।
ਕਿਸ਼ਤਾਂ ਤਾਰਨ ਲਈ। ਬਿਲਕੁਲ ਠੀਕ।
ਮੈਂ ਤਾਂ ਤੁਹਾਡੇ ਚੈਨਲ ਰਾਹੀਂ ਚੰਡੀਗੜ੍ਹ ਦੇ ਪੋਲੀਟੀਕਲ ਲੀਡਰਾਂ ਨੂੰ ਵੀ, ਜਿਹੜੇ ਕਾਰਪੋਰੇਸ਼ਨ 'ਚ ਜਿਵੇਂ ਕਿ ਸੀਨੀਅਰ ਡਿਪਟੀ ਮੇਅਰ ਜਸਵੀਰ ਬੰਟੀ ਜੀ ਆ ਜਾਂ ਸਾਡੇ ਮੇਅਰ ਹਰਪ੍ਰੀਤ ਬਬਲਾ ਜੀ ਆ ਜਾਂ ਤਰਨਾ ਮਹਿਤਾ ਜੀ ਹੈਗੇ ਆ, ਹੈ ਤਾਂ ਆਫਟਰ ਆਲ ਚਾਹੇ ਜਿਹੜੀ ਮਰਜ਼ੀ ਪਾਰਟੀ ਹੈ ਤੇ ਸਾਡੇ ਚੰਡੀਗੜ੍ਹ ਦੇ ਹੈ ਨਾ ਇਹ ਲੀਡਰ ਸਾਂਝੇ ਹੀ ਹੈ ਨਾ।
ਜੀ ਜੀ ਸਾਂਝੇ ਹੀ ਹੈ।
ਅਸੀਂ ਤੇ ਇਹਨਾਂ ਨੂੰ ਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਆ ਇਹਨੂੰ ਚੰਗੇ ਸੁਚੱਜੇ ਢੰਗ ਨਾਲ ਚਲਾਓ। ਜਿਹੜੇ ਅਸੀਂ ਲੋਕਾਂ ਨੇ ਸਾਰੀ ਆਪਣੀ ਜਿਹੜੀ ਜਵਾਨੀ ਸੀ ਤੁਹਾਡੇ ਪਬਲਿਕ ਵਾਸਤੇ, ਪਬਲਿਕ ਵਰਕਸ ਡਿਪਾਰਟਮੈਂਟ ਚੋਂ ਹੀ ਰਿਟਾਇਰ ਹੋਇਆ ਨਾ, ਤੇ ਪਬਲਿਕ ਵਾਸਤੇ ਹੀ ਆਪਣੀ ਜਵਾਨੀ ਸਾਰੀ ਗਾਲਤੀ ਇੱਥੇ। ਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਸਾਡਾ ਕੁਝ ਇੰਜੋਏ ਕਰਨ ਦਾ ਵੀ ਸਮਾਂ ਸੀਗਾ ਉਮਰ ਦੇ ਹਿਸਾਬ ਦੇ ਨਾਲ ਵੀ। ਤੇ ਸਾਨੂੰ ਜੇ ਪੈਨਸ਼ਨ ਨਹੀਂ ਮਿਲਣੀ ਤੇ ਅਸੀਂ ਆਪਣਾ ਗੁਜ਼ਾਰਾ ਰੋਟੀ ਪਾਣੀ ਕਿੱਦਾਂ ਕਰਾਂਗੇ, ਦਵਾਈਆਂ ਕਿੱਦਾਂ ਲਵਾਂਗੇ, ਕਿਤੇ ਆਪਣੇ ਰਿਸ਼ਤੇਦਾਰੀ ਵਿਆਹਾਂ ਸ਼ਾਦੀਆਂ ਜਾਣਾ ਪੈਂਦਾ, ਕੋਈ ਮਰ ਗਿਆ, ਕੋਈ ਜੰਮ ਪਿਆ। ਇਸ ਕਰਕੇ ਅਸੀਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਵੀ ਇੱਕ ਤਾਂ ਮੈਂ ਇੱਥੇ ਸੀਨੀਅਰ ਡਿਪਟੀ ਮੇਅਰ ਸਾਹਿਬ ਖੜੇ ਨੇ ਇੱਥੇ, ਮੈਂ ਇਹਨਾਂ ਨੂੰ ਵੀ ਕਹਿੰਦਾ ਤੇ ਮੈਂ ਮੇਅਰ ਸਾਹਿਬ ਨੂੰ ਵੀ ਕਹਿੰਦਾ ਵੀ ਤੁਸੀਂ ਚਲੋ ਸਾਡੀਆਂ ਪੈਨਸ਼ਨਾਂ ਲੇਟ ਹੋ ਗਈਆਂ, ਪਰ ਤੁਸੀਂ ਜਿਹੜੇ ਸੀਨੀਅਰ ਅਫਸਰ ਨੇ, ਕਲਾਸ 1 ਅਫਸਰ ਇੱਥੇ ਲਾਏ ਗਏ, ਜਿੱਦਾਂ ਕਿ ਸਾਡੇ ਨਾਲ ਘਟਨਾ ਘਟੀ ਆ, ਸਾਡਾ ਮਨ ਬੜਾ ਦੁਖੀ ਆ ਉਦੋਂ ਵੀ ਸਾਨੂੰ ਕਮਿਸ਼ਨਰ ਸਾਹਿਬ ਕਹਿੰਦੇ ਵੀ ਯਾਰ ਥੋੜੀ ਜਿਹੀ ਆਪਣੇ ਕਾਰਪੋਰੇਸ਼ਨ ਤੇ ਪ੍ਰੋਬਲਮ ਆਈ ਹੋਈ ਆ, ਫੰਡ ਨਹੀਂ ਆ ਰਹੇ, ਜਿਵੇਂ ਫੰਡ ਆਵੇ ਤੁਹਾਨੂੰ ਦੇ ਦਾਂਗੇ।
ਵੇਟ ਕਰੋ,
ਇੰਨੀ ਗੱਲ ਤਾਂ ਉਹਨਾਂ ਨੇ ਕਹੀ ਨਹੀਂ, ਸਾਨੂੰ ਸਿੱਧਾ ਹੀ ਉਹਨਾਂ ਨੇ ਝਾੜਤਾ, ਨਹੀਂ ਮਿਲੇਗੀ, ਆਗੇ ਵੀ ਨਹੀਂ ਮਿਲੇਗੀ, ਡੀਏ ਨਹੀਂ ਮਿਲਾ ਤਾਂ ਕਿਆ ਹੋ ਜਾਏਗਾ, ਕੁਝ ਨਹੀਂ ਹੋਗਾ। ਜੇ ਅਸੀਂ ਉਹਨਾਂ ਨੂੰ ਆਪਣੇ ਰੂਲ ਸਮਝਾਉਣਾ ਪੈਂਦੇ ਤੇ ਫਿਰ ਤੂੰ ਤੂੰ ਮੈਂ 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 ਹੋ ਜਾਣੀ ਸੀ, ਹੋਣਾ ਕੀ ਸੀ? ਫਿਰ ਉਹਨਾਂ ਨੇ ਕਹਿਣਾ ਜੀ ਮੁਲਾਜ਼ਮ ਜਿਹੜੇ ਰਿਟਾਇਰੀ ਆ ਵੀ ਇਹਨਾਂ ਨੂੰ ਅਕਲ ਨਹੀਂ ਹੈ, ਜੇ ਇਹ ਗਲਤ ਬੋਲਦੇ ਅਫਸਰ ਨੂੰ। ਅਸੀਂ ਆਪਣੀ ਬੇਨਤੀ ਕਰਾ ਕੇ ਬਾਹਰ ਆ ਗਏ, ਪਰ ਅਸੀਂ ਉਹਨਾਂ ਨੂੰ ਮੰਦਾ ਚੰਗਾ ਕੁਛ ਨਹੀਂ ਫਿਰ ਵੀ ਬੋਲਿਆ। ਅਸੀਂ ਫਿਰ ਤੁਹਾਨੂੰ ਬੇਨਤੀ ਕਰਦੇ ਹਾਂ ਤੁਹਾਡੇ Dinbhar ਚੈਨਲ ਨੂੰ ਕਿ ਇਹ ਜਲਦੀ ਤੋਂ ਜਲਦੀ ਹਰ ਮਹੀਨੇ ਦਾ ਜਿਹੜਾ ਪ੍ਰੋਬਲਮ ਆ। ਨੰਬਰ 2, ਅਸੀਂ ਇਹ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਤਾਂ ਟ੍ਰਾਂਸਫਰ ਮੁਲਾਜ਼ਮ ਹੈਗੇ ਆ, ਸਾਡਾ ਪੈਸਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਰਹੀ ਆ, ਕਿਉਂ ਨਾ ਸਾਡਾ ਪੈਸਾ ਜਿਹੜਾ ਉੱਥੇ ਰੋਕ ਕੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੀ ਸਾਨੂੰ ਉੱਥੇ ਅਡਾਪਟ ਕਰੇ। ਆਪਾਂ ਅਡਾਪਟ ਕੀ ਕਰਨਾ ਹੈ ਸੀ ਉਹਨਾਂ ਦੇ, ਅਸੀਂ ਸਾਨੂੰ ਸੈਲਰੀ ਉੱਥੋਂ ਮਿਲਣੀ ਚਾਹੀਦੀ ਹਰ ਮਹੀਨੇ, ਇਹ ਸਾਡੀ ਰਿਕੁਐਸਟ ਹੈ।
ਜਿਹੜੇ ਕਮਿਊਨਿਟੀ ਸੈਂਟਰ ਦੇ ਹਰ ਚੀਜ਼ ਜਿੱਥੇ ਅਸੀਂ ਆਮ ਬੰਦਾ, ਗਰੀਬ ਬੰਦਾ ਵਿਆਹ ਕਰ ਲੈਂਦਾ ਸੀ, ਉਹਦੇ ਵੀ ਆਪਣੀ ਮਨ ਚਾਹੇ ਰੇਟ ਵਧਾਤੇ, ਉਹ ਵੀ ਹਾਊਸ ਪਾਸ ਹੁੰਦਾ ਹੈ। ਕਹਿਣ ਦਾ ਭਾਵ ਹੈ ਇਹ ਹਰ ਚੀਜ਼ ਮਨਮਾਨੀ ਕਰਨ ਲੱਗ ਗਏ, ਹਰੇਕ ਬੰਦੇ ਦੀ, ਆਮ ਬੰਦੇ ਦੀ ਕਮਰ ਤੋੜ ਕੇ ਰੱਖਤੀ ਚੰਡੀਗੜ੍ਹ ਪ੍ਰਸ਼ਾਸਨ ਨੇ। ਜੇ ਅੱਜ ਡੇਟ ਤੁਸੀਂ ਕਿਰਾਏ ਤੇ ਰਹਿਣਾ ਤੁਹਾਨੂੰ ਆਸਾਨ ਹੋ ਗਿਆ। ਜੇ ਤੁਸੀਂ ਕਿਰਾਏ 'ਤੇ ਆਪਣੇ ਮਕਾਨ ਬਿਲਡਿੰਗ ਵੇਚ ਕੇ ਲੈਂਦੇ ਆ, ਪਹਿਲਾਂ ਲੈਣੀ ਬਹੁਤ ਔਖੀ ਆ। ਜੇ ਤੁਸੀਂ 50 ਲੱਖ ਦੀ ਕੋਈ ਚੀਜ਼ ਲੈਂਦੇ ਆ ਤਾਂ 4 ਲੱਖ ਰੁਪਏ ਤੁਹਾਨੂੰ ਉਹਦਾ ਸਟੈਂਪ ਡਿਊਟੀ ਦਾ ਖਰਚਾ ਹੀ ਪੈ ਜਾਣਾ। ਉਸ ਤੋਂ ਬਾਅਦ ਤੁਹਾਨੂੰ ਉਸ ਤੋਂ ਬਾਅਦ ਪ੍ਰਾਪਰਟੀ ਟੈਕਸ, ਫਿਰ ਪਾਣੀ ਦਾ, ਫਿਰ ਬਿਜਲੀ ਪ੍ਰਾਈਵੇਟ ਹੋ ਗਈ। ਮਤਲਬ ਹਰ ਚੀਜ਼ ਸ਼ਹਿਰ ਵਾਸੀਆਂ ਨੂੰ, ਆਮ ਬੰਦੇ ਨੇ ਤੋੜ ਕੇ ਰੱਖ ਦਿੱਤੀ ਹੈ। ਜੇ ਇਹਨਾਂ ਦਾ ਆਹੀ ਹਾਲ ਰਿਹਾ, ਮੈਨੂੰ ਲੱਗਦਾ ਨਹੀਂ ਜਿਸ ਹਿਸਾਬ ਨਾਲ ਫਿਰ ਇਹਨਾਂ ਨੇ ਐਮਪੀ ਹਾਰੇ ਤੇ ਭਾਰਤੀ ਜਨਤਾ ਪਾਰਟੀ, ਉਸ ਹਿਸਾਬ ਨਾਲ ਆਉਣ ਵਾਲੇ ਸਮੇਂ ਵਿੱਚ ਕਾਰਪੋਰੇਸ਼ਨ ਵੀ ਜਾਏਗੀ। ਸਾਡਾ ਜਿਵੇਂ ਤੁਸੀਂ ਕਿਹਾ ਧਰਨਾ, ਸਾਡਾ ਨਗਰ ਨਿਗਮ 'ਚ ਵੀ ਧਰਨਾ ਰਹੇਗਾ। ਅਸੀਂ ਤਾਂ ਨਗਰ ਨਿਗਮ ਤੋਂ ਸਾਰੇ ਕਾਂਗਰਸ ਪਾਰਟੀ ਦੇ ਕੌਂਸਲਰ ਇਕੱਠੇ ਹੋ ਕੇ ਗਵਰਨਰ ਉੱਥੇ 9 ਸੈਕਟਰੀਏਟ ਜਾ ਰਹੇ ਸੀ, ਸਾਨੂੰ ਰਸਤੇ ਵਿੱਚ ਪੁਲਿਸ ਨੇ ਰੋਕ ਲਿਆ। ਐਸਾ ਕਟੋਰਾ ਲੈ ਕੇ ਸਾਨੂੰ ਭੀਖ ਕੇ ਦੇ ਦਿਓ ਸਾਨੂੰ ਸ਼ਹਿਰ ਵਾਸਤੇ। ਅੱਜ ਵੀ ਕੱਲ ਐਮਪੀ ਸਾਹਿਬ ਨਾਲ ਗੱਲ ਹੋਈ ਸੀ, ਐਮਪੀ ਸਾਹਿਬ ਨੇ ਗਵਰਨਰ ਸਾਹਿਬ ਨਾਲ ਗੱਲ ਕੀਤੀ ਹੈ। ਉਹ ਸਾਡੇ ਵਾਸਤੇ ਕੌਂਸਲਸ ਨਾਲ ਗਵਰਨਰ ਸਾਹਿਬ ਦਾ ਸਾਡਾ ਟਾਈਮ ਲੈ ਰਹੇ ਨੇ ਜੀ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇਹ ਸਾਡਾ ਜਿਵੇਂ ਸਾਡਾ ਜੋ ਬਣਦਾ ਹੱਕ ਹੈ, ਸਾਨੂੰ ਦਿੱਤਾ ਜਾਵੇ। ਤੁਸੀਂ ਦੇਖੋ, ਸਾਰੇ ਸ਼ਹਿਰ ਦੀਆਂ ਸੜਕਾਂ ਨਗਰ ਨਿਗਮ ਬਣਾ ਰਹੀ ਹੈ, ਸਾਰੇ ਸ਼ਹਿਰ ਦੀਆਂ ਸੜਕਾਂ ਦੀ ਲਾਈਟ ਨਗਰ ਨਿਗਮ ਦੇ ਰਹੀ ਹੈ, ਮਗਰ ਜਿੰਨੇ ਵੀ ਪ੍ਰੋਫਿਟ ਦੇ ਰੈਵਨਿਊ ਡਿਪਾਰਟਮੈਂਟਸ ਨੇ, ਉਹ ਸਾਰੇ ਚੰਡੀਗੜ੍ਹ ਪ੍ਰਸ਼ਾਸਨ ਕੋਲ ਹੈ। ਜੇ ਚੰਡੀਗੜ੍ਹ ਪ੍ਰਸ਼ਾਸਨ ਜਾਂ ਗਵਰਨਰ ਸਾਹਿਬ ਚਾਹੁੰਦੇ ਤਾਂ ਸਾਨੂੰ ਜੋ ਸਾਡੇ ਬਣਦੇ ਹੱਕ ਨੇ, ਜੋ ਰੈਵਨਿਊ ਡਿਪਾਰਟਮੈਂਟ ਜਾਂ ਸੜਕਾਂ ਬਣਦੀਆਂ, ਹੋਰ ਇੰਦੌਰ 'ਚ ਜਾ ਕੇ ਦੇਖੋ, ਉਹ ਸਮਾਰਟ ਸਿਟੀ ਤਾਂ ਹੀ ਉਹ ਕਾਮਯਾਬ ਨੇ ਕਿਉਂਕਿ ਉਹਨਾਂ ਨੂੰ ਫੰਡ ਹੈ, ਉਹਨਾਂ ਕੋਲ ਟਰਾਂਸਪੋਰਟ ਉਹਨਾਂ ਦੀ ਆਪਣੀ, ਕੱਲ ਆਰਐਲਏ ਡਿਪਾਰਟਮੈਂਟ ਸਾਰਾ ਨਗਰ ਨਿਗਮ ਦਾ। ਇਹ ਸਾਨੂੰ ਡਿਪਾਰਟਮੈਂਟ ਦਿੱਤੇ ਜਾਣ, ਜੋ ਸਾਡਾ ਬਣਦਾ 30% ਸ਼ੇਅਰ ਸਾਨੂੰ ਦਿੱਤਾ ਜਾਵੇ। ਸਾਨੂੰ ਮੁਹਤਾਜ ਹੀ ਨਹੀਂ ਹੈ। ਅਸੀਂ ਸ਼ਹਿਰ ਨੂੰ ਦੁਬਾਰਾ ਇੱਕ ਨੰਬਰ ਤੇ ਲਿਆਵਾਂਗੇ, ਪਰ ਜਦ ਤੱਕ ਪੈਸੇ ਨਹੀਂ ਹੈ ਤਾਂ ਸ਼ਹਿਰ ਦੀ ਡਿਵੈਲਪਮੈਂਟ ਕਿੱਥੇ ਹੋਗੀ? 6-6 ਮਹੀਨੇ ਹੋ ਗਏ, ਸੜਕਾਂ ਦੇ ਅਸੀਂ ਲੁੱਕ ਤੱਕ ਨਹੀਂ ਲਾ ਸਕੇ। ਸੜਕਾਂ ਬਣਾਉਣੀ ਤੇ ਰੀਕਾਰਪੇਟਿੰਗ ਤਾਂ ਬਹੁਤ ਦੂਰ ਦਾ, ਪੈਚ ਨਹੀਂ ਲਾ ਸਕਦੇ। ਉਧਰ ਚੰਡੀਗੜ੍ਹ ਪ੍ਰਸ਼ਾਸਨ ਜਿਹੜੀ ਸੜਕਾਂ ਬਣੀਆਂ ਹੋਈਆਂ ਨੇ, ਉਹਨਾਂ ਵਿੱਚ ਆਪਣੀ ਮਨਚਾਹੀ ਦੁਬਾਰਾ ਰੀਕਾਰਪੇਟਿੰਗ ਕਹਿ ਕੇ ਪੈਸੇ ਬਣਾਉਣ ਲੱਗਿਆ। ਜੇ ਮੈਂ ਤਾਂ ਇਹੀ ਪ੍ਰਸ਼ਾਸਨ ਨੂੰ ਕਹਿੰਦਾ, ਸਾਡੀ ਸੜਕਾਂ ਦਾ ਧਿਆਨ ਰੱਖੋ। ਜੋ ਪ੍ਰੋਜੈਕਟਸ, ਜੇ ਤੁਸੀਂ ਫੰਡ ਸਾਨੂੰ ਦਿਓ, ਪ੍ਰੋਜੈਕਟਸ ਵੀ ਜਿਹੜੇ ਅੱਗੇ ਚਲੋ ਉੱਤੇ ਲਾ ਰਹੇ, ਉਹ ਸਾਨੂੰ ਦਿੱਤੇ ਜਾਣ ਜਾਂ ਸਾਨੂੰ ਰੈਵਨਿਊ ਦਾ ਕਮਾਈ ਦਾ ਸਾਧਨ ਡਿਪਾਰਟਮੈਂਟ ਦਿੱਤੇ ਜਾਣ।
52 ਕਰੋੜ ਰੁਪਏ ਕੱਢ ਲਏ ਆ, ਵਿੱਤੀ ਸੰਕਟ ਬਹੁਤ ਭਾਰਾ ਕਾਰਪੋਰੇਸ਼ਨ 'ਚ। ਔਰ ਉਸ ਤੋਂ ਅਗਲੀ ਗੱਲ ਜਿਹੜੀ ਤੁਸੀਂ ਅੱਜ ਖੁਲਾਸਾ ਕੀਤਾ ਵੀ ਤੁਸੀਂ ਕਮਿਸ਼ਨਰ ਕਾਰਪੋਰੇਸ਼ਨ ਕੋਲ ਗਏ ਤੇ ਉਹਨੇ ਕੋਈ ਭਰੋਸਾ ਦੇਣ ਦੀ ਥਾਂ ਤੇ ਉਲਟਾ ਅਪਸ਼ਬਦ ਬੋਲੇ, ਇਹ ਕਹਿ ਲਈ ਵੀ ਝਿੜਕ ਕੇ ਤੁਹਾਨੂੰ ਵਾਪਸ ਭੇਜਤਾ।
ਹਾਂਜੀ।
ਇਹ ਮੁੱਦਿਆਂ ਨੂੰ ਲੈ ਕੇ ਤੁਸੀਂ ਹੁਣ ਪੈਨਸ਼ਨਰ ਕੋਈ ਸੰਘਰਸ਼, ਕੋਈ ਹੋਰ ਅਗਲੀ ਕੋਈ ਫਰਿਆਦ ਕਿਸੇ ਅਫਸਰ ਨੂੰ ਮਿਲਣ ਦੀ ਜਾਂ ਕਿਸੇ ਜਿਹੜੇ ਪੋਲੀਟੀਕਲ ਲੀਡਰ ਉਹਨਾਂ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਬਣਾਇਆ?
ਸੰਘਰਸ਼ ਦੀ ਗੱਲ ਇਦਾਂ ਹੈਗੀ ਹੈ ਜੀ, ਸਾਨੂੰ ਤੇ ਰੋਜ਼ ਹੀ ਜਿਹੜੇ ਸਾਡੇ ਮੈਂਬਰ ਹੈਗੇ ਆ, ਜਿਹੜੇ ਜਥੇਬੰਦੀ ਨਾਲ ਜੁੜੇ ਹੋਏ ਆ, ਉਹ ਤੇ ਰੋਜ਼ ਕਹਿ ਰਹੇ ਸਾਨੂੰ ਵੀ ਸਾਨੂੰ ਦੱਸੋ ਕਦੋਂ ਆਈਏ, ਕਦੋਂ ਆਈਏ। ਅਸੀਂ ਉਹਨਾਂ ਨੂੰ ਫਿਰ ਵੀ ਕਹਿ ਰਹੇ ਵੀ ਚਲੋ ਜੇ ਇਹਨਾਂ ਦੇ ਕੋਈ ਕਾਰਪੋਰੇਸ਼ਨ ਦੇ ਕੋਈ ਇਹੋ ਜਿਹਾ ਫੰਡ ਦੀ ਪ੍ਰੋਬਲਮ, ਇੱਕ ਦੋ ਦਿਨ ਰੋਜ਼, ਇੱਕ ਦੋ ਦਿਨ ਰੋਜ਼ ਆ ਜਾਏਗੀ, ਆ ਜਾਏਗੀ, ਆ ਜਾਏਗੀ। ਬਾਕੀ ਜੇ 2-4 ਦਿਨ ਟੱਪ ਗਏ, ਅਸੀਂ ਟਿਊਜ਼ਡੇ ਤੱਕ ਦੇਖਾਂਗੇ। ਬੁੱਧਵਾਰ ਨੂੰ ਫਿਰ ਅਸੀਂ ਆਪਣੇ ਮੁਲਾਜ਼ਮ ਇਕੱਠੇ ਕਰਕੇ ਅਸੀਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਦੇ ਬਾਹਰ ਜਾ ਕੇ ਉੱਥੇ ਬਰਾਂਡੇ 'ਚ ਹੀ ਜਿੰਦਾਬਾਦ ਮੁਰਦਾਬਾਦ ਔਰ ਆਪਣੀ ਫਰਿਆਦ ਰੱਖਾਂਗੇ, ਕਿਉਂਕਿ ਅਸੀਂ ਹੁਣ ਆਪਣੇ ਜਿਹੜੀ ਜ਼ਿੰਦਗੀ ਸਾਡੀ, ਸਾਨੂੰ ਦਵਾਈ ਤੋਂ ਬਗੈਰ ਅਸੀਂ ਰਹਿ ਨਹੀਂ ਸਕਦੇ। ਪਾਣੀ ਤੇ ਚਲੋ ਸਰਕਾਰ ਦਾ ਫਰਜ਼ ਆ, ਦੇਣਾ ਹੀ ਦੇਣਾ ਉਹਨੇ। ਬਿਜਲੀ ਪਾਣੀ ਚਲੋ ਬੱਚਿਆਂ ਦੇ ਨਾਲ ਰਹਿ ਰਹੇ ਆ, ਉਹ ਬਿੱਲ ਦੇ ਰਹੇ ਆ, ਪਰ ਅਸੀਂ ਕਹਿੰਦੇ ਆ ਕਿ ਸਾਡੇ ਨਾਲ ਇਦਾਂ ਨਜਾਇਜ਼ ਨਾ ਹੋਏ, ਉਹ ਨਾ ਹੋਏ ਵੀ ਸਾਨੂੰ ਜਾ ਕੇ ਮਿਊਨਿਸਪਲ ਕਾਰਪੋਰੇਸ਼ਨ 'ਚ ਪੋਲੀਟੀਕਲ ਲੀਡਰਾਂ ਦਾ ਵੀ ਤੇ ਨਾਲ ਹੀ ਕਮਿਸ਼ਨਰ ਸਾਹਿਬ ਦਾ ਜਿੰਦਾਬਾਦ ਮੁਰਦਾਬਾਦ ਕਰਨਾ ਪਵੇ। ਇਸ ਕਰਕੇ ਅਸੀਂ ਤੁਹਾਨੂੰ ਪ੍ਰੈਸ ਰਾਹੀਂ ਬੇਨਤੀ ਕਰਦੇ ਕਿ ਉਹਨਾਂ ਤੱਕ ਇਹ ਆਵਾਜ਼ ਪਹੁੰਚਾਈ ਜਾਵੇ। ਦੁਖੀ ਹੋ ਕੇ ਫਿਰ ਬੰਦਾ ਕੀ ਨਹੀਂ ਕਰਦਾ। ਅਸੀਂ ਤੇ ਪਿੱਟ ਸਿਆਪਾ ਕਰਾਂਗੇ, ਪੁਤਲਾ ਹੀ ਫੂਕਾਂਗੇ ਉੱਥੇ ਫਿਰ ਕਾਰਪੋਰੇਸ਼ਨ ਦੇ। ਅਸੀਂ ਤਾਂ ਫਿਰ ਅੰਦਰ ਹੀ ਫੂਕ ਦੇਣਾ, ਕਿਉਂਕਿ ਅਸੀਂ ਜੇ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਕੰਮ ਕਰਦੇ ਸੀ, ਉਹਨਾਂ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ, ਤੇ ਅਸੀਂ ਆਪਣੇ ਹੱਕ ਵਾਸਤੇ ਕੀ ਕੁਝ ਨਹੀਂ ਕਰ ਸਕਦੇ। ਇਹ ਮੇਰੀ ਚੇਤਾਵਨੀ ਆ ਮਿਊਨਿਸਪਲ ਕਾਰਪੋਰੇਸ਼ਨ ਨੂੰ, ਚਾਹੇ ਡਿਪਟੀ ਮੇਅਰ ਗੁੱਸਾ ਕਰਨ, ਇਹਨਾਂ ਨੂੰ ਜਿਤਾ ਕੇ ਭੇਜਿਆ ਪਬਲਿਕ ਨੇ, ਕਾਹਦੇ ਲਈ ਜਿਤਾ ਕੇ ਭੇਜਿਆ?
ਚਾਹੇ ਉਹ ਐਮਪੀ ਕਾਂਗਰਸ ਵੱਲੋਂ ਜਿੱਤੇ ਆ, ਹੈ ਤੇ ਐਮਪੀ ਤਾਂ ਚੰਡੀਗੜ੍ਹ ਦੇ ਆ ਨਾ।
ਜੀ, ਹੈ ਤਾਂ ਚੰਡੀਗੜ੍ਹ ਦੇ ਹੀ ਹੈ।
ਇਸ ਕਰਕੇ ਐਮਪੀ ਸਾਹਿਬ ਨੂੰ ਵੀ ਸਾਡਾ ਇਹ ਜਿਹੜਾ ਸੰਦੇਸ਼ ਆ, ਇਹ ਤੁਹਾਡੇ ਰਾਹੀਂ ਪਹੁੰਚ ਜਾਏਗਾ ਕਿ ਐਮਪੀ ਸਾਹਿਬ, ਤੁਸੀਂ ਵੀ ਆਪਣੇ ਥੱਲੇ, ਜ਼ਰੂਰੀ ਨਹੀਂ ਕਿ ਆਣ ਕੇ ਤੁਹਾਨੂੰ ਦੱਸਣਾ ਹੀ ਪਵੇ, ਤੁਸੀਂ ਵੀ ਥੋੜਾ ਜਿਹਾ ਖਿਆਲ ਰੱਖੋ ਕਿ ਸਾਡੇ ਥੱਲੇ ਮੁਲਾਜ਼ਮਾਂ ਦੇ ਨਾਲ ਕੀ ਕੀ ਹੋਇਆ। ਮੁਲਾਜ਼ਮ ਹੀ ਆ ਜਿਹੜੇ ਸ਼ਹਿਰ ਨੂੰ ਹਰਾ ਭਰਾ ਤੇ ਐਨ ਸਾਫ ਸੁਥਰਾ ਰੱਖ ਰਹੇ ਆ। ਇਸ ਕਰਕੇ ਐਮਪੀ ਸਾਹਿਬ ਨੂੰ ਸਾਡਾ ਬੇਨਤੀ ਆ, ਸਾਡਾ ਵਾਰਨਿੰਗ ਤਾਂ ਚਲੋ ਖੈਰ ਅਸੀਂ ਨਹੀਂ ਦਿੱਤੀ ਕਿਉਂਕਿ ਅਸੀਂ ਉਹਨਾਂ ਨੂੰ ਮਿਲੇ ਹੀ ਨਹੀਂ।
ਜੀ ਜੀ
ਵਾਰਨਿੰਗ ਤਾਂ ਆਂਦੇ ਵੀ ਅਸੀਂ ਪਹਿਲਾਂ ਉਹਨਾਂ ਨੂੰ ਮਿਲੇ ਹੁੰਦੇ ਤਾਂ ਅਸੀਂ ਕਹਿੰਦੇ। ਅਸੀਂ ਮੇਅਰ ਸਾਹਿਬ ਨੂੰ ਨਹੀਂ ਮਿਲੇ, ਅਸੀਂ ਸੀਨੀਅਰ ਡਿਊਟੀ ਮੇਅਰ ਨੂੰ ਵੀ ਮਿਲੇ, ਕਿਸੇ ਨੂੰ ਨਹੀਂ ਮਿਲੇ, ਪੋਲੀਟੀਕਲ ਲੀਡਰ ਨੂੰ।
ਅਪੀਲ ਕਰਕੇ
ਅਸੀਂ ਤਾਂ ਸਿਰਫ ਇੱਕ ਮੁਲਾਜ਼ਮ ਹੋਣ ਦੇ ਨਾਤੇ ਹੀ ਆਪਾਂ ਉੱਥੇ ਗਏ ਆ, ਪਰ ਉਹ ਕਮਿਸ਼ਨਰ ਸਾਹਿਬ ਨੇ ਸਾਡੇ ਨਾਲ ਠੀਕ ਨਹੀਂ ਕੀਤੀ।